we uh -huh. ਉਕਾਰ ਵਾਹਿਗੁਰੂ ਜੀ ਕੀ ਕਤੇ ਸ੍ਰੀ ਭਗਵਤੀ ਜੀ ਸਹਾਈ ਬਾਰ ਸ੍ਰੀ ਭਗਵਤੀ ਜੀ ਕੀ ਬਾਤਿ ਸਾਹੀ ਦਸਵੀਂ ਪ੍ਰਥਮ ਸਭਗਉਤੀ ਸਿਮਰ ਕਾ ਗੁਰ ਨਾਲਿ ਲੰਢ ਆਏ ਮੇਰ ਸੰਗਦ ਗੁਰ ਤੇ ਅਮਰਦਾਸ ਰਾਮਦਾਸੈ ਕੋਈ ਸਹਾਈ ਅਰਜਨ ਪਰ ਕੋ ਪਿੰਦ ਨੋ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਇ ਜਿਸ ਟਿਠੇ ਸਭ ਦੁਖ ਜਾਇ ਤੇਗ ਰੁਪਾ ਪਾਤਰ ਸਿਮਰਿਆ ਘਰ ਨਾਉ ਨਿਤ ਆਵੇ ਧਾਈ ਆਪੇ ਸਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸਾਈ ਹੋਏ ਸਹਾਈ ਦਸਵਾ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਆ ਪਿਆਰਿਆਂ ਚੌਹਾਂ ਸਾਹਿਬ ਜਾਨਿਆਂ ਚਾਹਿਆਂ ਮੁਕਤਿਆਂ ਪਠੀਆਂ ਜੱਟੀਆਂ ਸੱਪੀਆਂ ਇੰਨਾ ਨਾਮ ਜੱਪਿਆ ਵੰਡ ਛਕਿਆ ਤੇਗ ਚਲਾਈ ਤੇਗ ਵਾਹੀ ਤੇਖ ਕੇ ਅਣ ਦਿੱਖ ਕੀਤਾ ਜਨਾ ਪਿਆਰਿਆਂ ਤੇ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਫਾਲਸਾ ਜੀ ਬੋਲੋ ਜੀ ਵਾਹਿਗੁਰੂ ਤਿੰਗਣੀਆਂ ਨੇ ਧਰਮ ਦੇਤ ਸੀਸ ਦਿੱਤੇ ਪੰਦ ਪੰਦ ਕਟਾਈ ਓਪਰੀਆਂ ਲੋਹਾਈਆਂ ਚੜਖੜੀਆਂ ਤੇ ਚੜਿਆਰਿਆਂ ਨਾਲ ਜਿਰਾਏ ਗਏ ਸੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਮਾਰਿਆ ਸਿੱਖੀ ਕੇਸਾਂ ਸਵਤਾਂ ਨਾਲ ਨਿਭਾਈ ਤੇਰਾ ਦੀ ਕਮਾਈ ਦਾ ਧਿਆਨ ਧਰ ਕੇ ਫਾਲਸਾ ਜੀ ਬੋਲੋ ਜੀ ਵਾਹਿਗੁਰੂ ਜਾ ਤੱਕ ਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਉਰਾ헤 ਗੁਰੂ ਉਰਾ헤 ਗੁਰੂ ਰਾਹੇ ਗੁਰੂ ਚਿੱਤਿਆ ਵਿੱਚ ਤੇ ਅਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਸਹਾ ਤਮਰਛਿਆ ਦੇ ਆਇਤ ਤੇਗ ਤੇਗ ਫਤੇ ਫਿਰਦ ਕੀ ਪੈਜ ਪੰਖ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਹਾਲ ਸੇ ਜੀ ਕੇ ਬੋਲ ਬਾਲੇ ਬੋਲੋ ਜੀ ਵਾਹੇ ਗੁਰੂ ਸਿੱਖਾ ਨੂੰ ਸਿੱਖੀ দান ਕੇਸ দান ਲਹਤ দান ਵਿਵੇਕ দান ਵਿਸਾਹੋ দান ਪੁਰ ਸਾਦਾਨ ਤਾਨ ਸਰਦਾਨ ਨਾਮ ਤਾਨ ਸ੍ਰੀ ਅੰਮ੍ਰਿਤ ਸਰ ਜੀ ਦੇ ਦਰਸ਼ਨ ਇਸਨਾਨ ਚੌਕੀਆਂ ਚੰਦੇ ਗੁੰਗੇ ਜੁਗੋ ਜੋਗਿਆ ਤੱਲ ਧਰਮ ਕਾਜੈ ਕਾਰ ਭੋਲੋ ਜੀ ਕਾਰੇ ਕਾ ਮਨ ਨੀਵਾ ਲਾਪਿ ਉਤੀ ਮਤ ਪਤ ਪਤ ਦਾ ਦਾਖਾ ਯਾਪਵਾ ਗੀ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ ਜੀਰ ਨ ਕਾਲਾ ਸਾਹਿਬ ਅਤੇ ਮਹੂਰਿ ਗੁਰਦੁਆਰਿਆਂ ਦੇ ਧਾਮਾਂ ਦੇ ਇੰਨਾ ਤੋਂ ਪੰਥ ਨੂੰ ਵੀ ਛੋੜਿਆ ਗਿਆ ਹੈ ਜੀ ਹੁਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲਦਾ ਦਾਦਾ ਪਿਆਰੇ ਹਾਲਤਾ ਜੀ ਨੂੰ ਬਖਸ਼ੋ ਜੇ ਨਿਮਾਣਿਆਂ ਦੇ ਭਾਨ ਦੇ ਕਾਲਿਆਂ ਤੇ ਤਾਨ ਨੇ ਹਉ ਤੇ ਆਦੀ ਓਟ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਾਜ਼ੂਰ ਅਰਦਾਸ ਤੇਨਤੀ ਜੋਤਰੀ ਹੈ ਪਾਤਸ਼ਾਹ ਜੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਜੀ ਦੇ ਪਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਪਰਿਵਾਰੇ ਅੰਦਰ ਸਤਿਗੁਰ ਜੀ ਆਪ ਜੀ ਦੇ ਸੋਹਣੇ ਸਿਗਾਸਨ ਤਿਆਰ ਕੀਤੇ ਗਏ ਹਨ ਕਿਰਪਾ ਕਰੋ ਪ੍ਰਕਾਸ਼ਮਾਨ ਹੋ ਕਰਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰ ਪਾਵਨ ਪਵਿੱਤਰ ਇਲਾਹੀ ਪ੍ਰਮਾਣ ਬਖਸ਼ਿ ਕੇ ਕਿਰਤਾਪਤ ਕਰੋ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਤਿੱਲਕ ਪੇਟਾਹਾਂ ਸੇਵਾਵਾਂ ਦਾ ਪ੍ਰਵਾਨ ਕਰਨੀਆਂ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਪ੍ਰੂਸਾ ਨਾਮਦਾਨ ਬਖਸ਼ਣਾ ਸੋਭ ਪਾਵਨਾ ਮਾਨ ਗੁਰਮਤਿ ਨੂੰ ਪਾਰ ਸੰਪੂਰਨ ਕਰਨੀਆਂ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਸੋਖਾ ਤਨ ਸਥਾਨਾਂ ਤੋਂ ਪ੍ਰਕਾਸ਼ ਖਾਨਾਂ ਤੇ ਲਜਾਨ ਦੀ ਆਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ ਸਹੀ ਗੁਰਮਖ ਪਿਆਰੇ ਮੇਲ ਜਿਨਾਂ ਮਿਲਿਆ ਆਪ ਜੀ ਦਾ ਨਾਮ ਚਿਤਿਆਵੇ ਨਾਨਕ ਨਾਮ ਚੜੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ